सुबह एक रेलवे व्यक्ति वालों हाथ की है की सुबह नौ बज के दस मिनट का टाइम सी जी ਬਠਿੰਡੇ ਤੋਂ ਜੰਮੂ ਸਾਈਡ ਚੱਲੀ ਸੀਗੀ ਟ੍ਰੇਨ 19223 ਤੇ ਉਹਦੇ ਥੱਲੇ ਇੱਕ ਰੇਲਵੇ ਸਟੇਸ਼ਨ ਕੋਟਕਪੂਰਾ ਦੇ ਪਲੇਟਫਾਰਮ ਨੰਬਰ 1 ਤੇ ਇੱਕ ਵਿਅਕਤੀ ਦੀ ਮੌਤ ਹੋ ਗਈ ਜਿਸ ਦੀ ਉਮਰ ਕਰੀਬ ਤਕਰੀਬਨ 25-26 ਸਾਲ ਜਿਸ ਦੀ ਅਸੀਂ ਯਮਾਂਤ ਲਾਸ਼ੀ ਦੇ ਵਿੱਚੋਂ ਉਸ ਦਾ ਇੱਕ ਆਧਾਰ ਕਾਰਡ ਮਿਲਿਆ ਜਿਸ ਦਾ ਨਾਂ ਜੀ ਚਰਮਲ ਜੀ ਚਰਮਲ ਪ੍ਰੀਤ ਸਿੰਘ son of ਲਖਵਿੰਦਰ ਸਿੰਘ ਪਿੰਡ ਹਰੀਨੋ ਅਣਾ ਸਦਰਕੋਟ ਪੂਰਾ ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਜੀ ਤੇ ਇਹਦੇ ਦੇ وارث ਆ ਰਹੇ ਆ ਜੀ ਤੇ وارਥਾਂ ਦੇ ਜੋ ਬਿਆਨ ਲਿਖਾਉਣਗੇ ਉਸਤੇ ਕਾਰਵਾਈ ਪੁੱਛ ਪਤਾ ਲੱਗਦਾ ਕਿ ਇਹ ਕਿਹੋ ਜਿਹਾ ਹਾਸਾ ਹੋਇਆ ਜੀ ਸਾਰੇ ਪਲੇਟਫਾਰਮ ਤੇ ਰੀਅਰ ਸੈਟ ਸੀਗਾ ਤੇ ਜਿੱਥੇ ਦਾ ਕੌਣ ਪਤਾ ਲੱਗਾ ਜੀ ਇਹ ਰੇਲਵੇ ਲਾਈਨ ਆ ਟ੍ਰੇਨ ਕ੍ਰਾਸ ਕਰਨ ਲੱਗਾ ਠੀਕ ਹੈ ਤੇ ਉੱਥੇ ਹਾਦਸੇ ਦਾ ਸ਼ਿਕਾਰ ਹੋ ਗਿਆ ਹੁਣ ਸਰ ਅਗਲੀ ਕਾਰਵਾਈ ਕੀ ਜੀ ਕਾਰਵਾਈ ਉਹਨਾਂ ਦੇ ਸਰ ਘਰ ਦੇ ਆ ਰਹੇ ਆ ਜੀ ਤੇ ਉਹਨਾਂ ਦੇ ਪਰਿਵਾਰ ਦੇ ਮੁਤਾਬਕ ਜਿਹੜੀ ਕਾਰਵਾਈ 194 ਬੀ ਐਨ ਐਸ ਐਸ ਜਿਤਾਏ ਤੇ ਕਾਰਵਾਈ ਕਰਕੇ ਪੋਸਟਮਾਰਟ ਕਰਵਾ ਕੇ ਉਹਨਾਂ ਦੇ ਹਵਾਲੇ ਦਿੱਤੀ ਜਾਊਗੀ